KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਜਿਸ ਤਰ੍ਹਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਕਿ M S entertainment ਦੇ ਵੱਲੋਂ ਅ, ਜ਼ੀਰਕਪੁਰ ਦੇ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਸੀਜ਼ਨ ਪੱਚੀ ਦਾ ਜਿਹੜਾ ਹੈ, ਜੋ ਕਰਾਇਆ ਜਾਵੇਗਾ, ਤੇ ਅੱਜ ਉਸੇ ਪ੍ਰੋਗਰਾਮ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਤੇ ਮੇਰੇ ਨਾਲ ਬਾਈ ਅ, ਵੀ ਇੱਥੇ ਪਹੁੰਚੇ ਹੋਏ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਅੱਜ ਪ੍ਰੋਗਰਾਮ ਦੇ ਵਿੱਚ ਪਹੁੰਚੇ ਜੀ, ਕੀ ਕਹਿਣਾ ਚਾਹੋਗੇ?
ਅ, ਮੈਂ Navi ਸੰਧੂ ਜੀ ਤੇ ਕਹਿਣਾ ਇਹੀ ਚਾਹਾਂਗੇ ਜੀ, ਜਿੰਨੇ ਵੀ ਬੱਚਿਆਂ ਨੇ, ਛੋਟਿਆਂ ਨੇ, ਵੱਡਿਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕੀਤਾ, ਸੋ ਸਾਰਿਆਂ ਨੂੰ ਮੇਰੇ ਵੱਲੋਂ ਬੈਸਟ ਵਿਸ਼ਿਜ਼ ਨੇ। ਸੋ ਅ, ਜਿਹੜੇ ਜਿੱਤਦੇ ਆ ਉਹਨਾਂ ਨੂੰ ਵੀ ਤੇ ਜਿਹੜੇ ਅ, ਹਾਰਿਆਂ ਦਾ ਨਾਮ ਨਹੀਂ ਲਵਾਂਗੇ, ਤੀਜੇ ਜਾਂ ਚੌਥੇ ਨੰਬਰ ਤੇ ਆਉਂਦੇ ਆ ਉਹਨਾਂ ਨੂੰ ਵੀ, ਕਿਉਂਕਿ ਉਹਨਾਂ ਨੇ ਹੌਸਲਾ ਕੀਤਾ, ਘਰੋਂ ਉੱਠ ਕੇ ਚੱਲ ਕੇ ਇੱਥੇ ਤੱਕ ਆਏ ਆ। ਸੋ ਪਰਮਾਤਮਾ ਉਹਨਾਂ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਬਹੁਤ ਵੱਡੀਆਂ ਬੁਲੰਦੀਆਂ ਤੇ ਲੈ ਕੇ ਜਾਊਗਾ। ਸਾਡਾ ਪਿਆਰ ਆ, ਦੁਆਵਾਂ ਨੇ, ਆਸ਼ੀਰਵਾਦ ਆ। ਸੋ ਬਹੁਤ ਵਧੀਆ ਲੱਗਿਆ ਵੀਰਾ ਜੀ ਸਾਨੂੰ ਇੱਥੇ ਆ ਕੇ। ਅਮੀਤ ਸੰਧੂ ਜੀ ਵੱਲੋਂ ਅ, ਪਹਿਲਾਂ ਵੀ ਕਾਫੀ ਪ੍ਰੋਗਰਾਮ ਔਰਗਨਾਈਜ਼ ਕੀਤੇ ਜਾਂਦੇ ਆ। ਸੋ ਇਹਨਾਂ ਨੂੰ ਇੱਕ ਇਹ ਸਾਰੀ ਟੀਮ ਤੇ ਵਧਾਈ ਦਾ ਪਾਤਰ ਨੇ, ਨਵੇਂ ਨਵੇਂ ਬੱਚਿਆਂ ਨੂੰ ਇਹ ਮੌਕਾ ਦਿੰਦੇ ਆ, ਸੋ ਬਹੁਤ ਚੰਗੀ ਗੱਲ ਆ। ਤੇ ਅਗੇਨ ਮੈਂ ਸਾਰੀ ਟੀਮ ਨੂੰ ਤੇ ਤੁਹਾਡਾ ਵੀ KHABAR AASPAAS ਦੇ ਚੈਨਲ ਦਾ ਵੀ ਜੀ ਆਇਆਂ welcome ਕਰਦਾ ਤੇ thank you, ਤੁਹਾਡਾ ਦਿਲੋਂ ਧੰਨਵਾਦ ਵੀਰਾ ਜੀ।
ਬਾਈ ਜੀ, ਤੁਸੀਂ ਵੀ ਰਾਜਪੁਰੇ ਦੇ, ਅਸੀਂ ਵੀ ਰਾਜਪੁਰੇ ਦੇ, ਤੇ ਕਾਫੀ ਜਿਹੜਾ ਹੈ ਰਾਜਪੁਰੇ ਦਾ ਮਾਣ ਅਹ, ਜਿਹੜਾ ਸਿੰਗਰ ਵਧਾਉਂਦੇ ਹੋਏ ਨੇ, ਤੇ ਤੁਸੀਂ ਵੀ ਕੋਈ ਇੱਕ ਜਿਹੜਾ ਅੱਜ ਆਪਣੇ ਰਾਜਪੁਰੇ ਦੇ ਲਈ ਕੁਝ
ਤਾਂ ਦੇਖੋ, ਰਾਜਪੁਰੇ ਲਈ ਤਾਂ ਕੀ ਸੁਣਾਉਣਾ, ਬਾਕੀ ਸ਼ਹਿਰ ਆ ਸਾਡਾ, ਉਸ ਮਿੱਟੀ ਨਾਲ ਆਪਾਂ ਜੁੜੇ ਹੋਏ ਹਾਂ, ਉੱਥੋਂ ਦੇ ਜੰਮਪਲ ਹਾਂ ਤੇ ਉੱਥੋਂ ਸਾਰੀ ਜ਼ਿੰਦਗੀ ਹੁਣ ਤੱਕ ਦਾ ਜਿੰਨਾ ਵੀ ਸਫ਼ਰ ਆ, ਅ, ਮੈਂ ਤੇ ਭਰਾ ਨਾਲ jass ਗਰੇਵਾਲ, ਅਸੀਂ ਅ, ਇਕੱਠਿਆਂ ਨੇ ਕਾਫੀ ਟਾਈਮ ਤੋਂ, ਕੋਈ ਪੰਦਰਾਂ ਵੀਹ ਸਾਲ ਤੋਂ ਇਕੱਠੇ ਹਾਂ ਅਸੀਂ। ਸਾਡੇ ਫੈਮਿਲੀ ਰਿਲੇਸ਼ਨ ਵੀ ਆ ਤੇ ਵੀਰਾ ਵੀ ਲੱਗਾ ਹੋਇਆ ਇਸ ਲਾਈਨ ਦੇ ਵਿੱਚ, ਮੈਂ ਵੀ, ਤੇ ਆਪਣੇ ਸ਼ਹਿਰ 'ਚ ਜਿੱਦਾਂ ਚਲੋ ਮਿਸ ਪੂਜਾ ਵੀ ਸੀਗੇ, ਉਹਨਾਂ ਨੇ ਵਧੀਆ ਨਾਮ ਕਮਾਇਆ। ਸੋ ਅਸੀਂ ਵੀ ਉਸ ਲਾਈਨ ਦੇ ਵਿੱਚ ਖੜ੍ਹੇ ਹੋਏ ਹਾਂ, ਵਾਰੀ ਇੱਕ ਨਾ ਇੱਕ ਦਿਨ ਜ਼ਰੂਰ ਆਊਗੀ। ਅ, ਜਿੱਦਾਂ ਵੀ ਆ ਪਰਮਾਤਮਾ ਵੱਲੋਂ ਲੱਗੇ ਹੋਏ ਆ, ਆਸ਼ੀਰਵਾਦ ਦੇ ਨਾਲ, ਰੱਬ ਦੀ ਅ, ਮਿਹਰ ਦੇ ਨਾਲ ਮਿਹਨਤਾਂ ਜਾਰੀ ਨੇ। ਸੋ ਉਮੀਦ ਵੀ ਕਰਦੇ ਹਾਂ ਆਪਣੇ ਆਪ 'ਤੇ ਵੀ ਤੇ ਬਹੁਤ ਜਲਦੀ ਆਪਣੇ ਸ਼ਹਿਰ ਦਾ ਵੀ ਨਾਮ ਰੋਸ਼ਨ ਕਰਾਂਗੇ ਅਸੀਂ ਤੇ ਨਾਮ ਨੂੰ ਇੱਦਾਂ ਹੀ ਬਰਕਰਾਰ ਰੱਖਾਂਗੇ।
ਦੋ ਸ਼ਬਦ ਕੁਝ ਸੁਣਾਉਣਾ ਚਾਹੋਗੇ, ਕਿਹੜੇ ਸੁਣਾਓਗੇ?
ਅ, ਮੈਂ ਦੋ ਅ, ਲਾਈਨਾਂ ਗਾਣੇ ਦੀਆਂ ਰੋਮਾਂਟਿਕ ਜਿਹਾ ਸੁਣਾ ਦੇਣਾ ਤੁਹਾਨੂੰ। ਇੱਕ ਮੇਰਾ ਨਵਾਂ ਗਾਣਾ ਆਉਣ ਵਾਲਾ ਬਹੁਤ ਜਲਦੀ, ਸੋ ਉਹਦੀਆਂ ਦੋ ਲਾਈਨਾਂ ਤੁਹਾਡੇ ਨਾਲ ਰੂਬਰੂ ਕਰਦੇ ਹਾਂ। ਚੰਨ ਤੋਂ ਸੁਨੱਖਾ ਤੇਰਾ ਮੂੰਹ ਮਿੱਠੀਏ, ਕੋਹੇ ਨੂਰ ਲੱਗਦੀ ਆਂ ਤੂੰ ਮਿੱਠੀਏ, ਭਾਵੇਂ ਰੰਗ ਸਾਂਵਲਾ ਤੇ ਤਿੱਖੇ ਤਿੱਖੇ ਨੈਣ, ਤਿੱਖੇ ਨੈਣਾਂ ਵਿੱਚੋਂ ਤੀਰ ਜੇ ਚਲਾਈ ਜਾਨੀ ਐ। ਮਾਸ਼ਾ ਅੱਲਾ ਮਾਸ਼ਾ ਅੱਲਾ ਕਿਆ ਬਾਤ ਐ, ਹੌਲੀ ਹੌਲੀ ਨੇੜੇ ਮੇਰੇ ਆਈ ਜਾਨੀ ਐ। ਮਾਸ਼ਾ ਅੱਲਾ ਮਾਸ਼ਾ ਅੱਲਾ ਕਿਆ ਬਾਤ ਐ, ਬਿਨਾਂ ਪੈਗ ਲਾਏ ਨਸ਼ਾ ਜਿਹਾ ਚੜਾਈ ਜਾਨੀ ਐ। Thank you ਜੀ।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੇਂ ਗਾਣੇ ਦੀਆਂ, ਤੁਹਾਡਾ ਜਿਹੜਾ ਗਾਣਾ ਸੁਪਰ ਹਿੱਟ ਰਹੇ ਤੇ ਸਾਡੇ ਦਰਸ਼ਕਾਂ ਨੂੰ ਪਿਆਰ ਮਿਲੇ।
Thank you ਵੀਰੇ, ਬਹੁਤ ਬਹੁਤ ਤੁਹਾਡਾ ਦੁਬਾਰਾ ਧੰਨਵਾਦ, KHABAR AASPAAS channel ਦਾ ਤੇ ਤੁਹਾਡੀ ਸਾਰੀ ਟੀਮ ਦਾ।
ਜੀ ਆਇਆਂ welcome ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਜੀ ਵੀਰਾ jass ਗਰੇਵਾਲ।
ਬਾਈ ਬਾਈ jass ਗਰੇਵਾਲ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਇਹ ਕੀ ਕਹਿਣਾ ਚਾਹੋਗੇ ਅੱਜ ਦੇ ਸ਼ੋਅ ਬਾਰੇ, ਜਿਸ ਤਰ੍ਹਾਂ ਦਾ ਸ਼ੋਅ ਜਿਹੜਾ ਬਾਈ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ jass ਗਰੇਵਾਲ ਅਤੇ ਪਹਿਲਾਂ ਤਾਂ ਤੁਹਾਡਾ KHABAR AASPAAS ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡਾ ਇੰਟਰਵਿਊ ਲਿੱਤਾ ਅਤੇ ਅੱਜ ਦੇ ਸ਼ੋਅ 'ਚ ਆ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ। ਸਾਡੇ ਵਰਗੇ ਹੀ ਪਾਰਟੀਸਪੈਂਟ ਸੀ ਅਤੇ ਸਾਰੇ ਜਣਿਆਂ ਨੇ ਹੀ ਮਿਹਨਤ ਕੀਤੀ ਹੈ। ਫਸਟ, ਸੈਕਿੰਡ, ਥਰਡ ਮਾਇਨੇ ਨਹੀਂ ਰੱਖਦਾ। ਮੈਦਾਨ 'ਚ ਕਦਮ ਰੱਖਣਾ ਹੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਮੈਦਾਨ ਛੱਡ ਕੇ ਨਹੀਂ ਕਦੇ ਭੱਜਣਾ। ਮੈਂ ਮੈਂ ਮੇਰਾ ਤਾਂ ਮੈਸੇਜ ਆ ਉਹ ਸਾਰਿਆਂ ਨੂੰ ਹੀ ਕਿ ਕਦੇ ਮੈਦਾਨ ਛੱਡ ਕੇ ਨਾ ਭੱਜੋ। ਜੋ ਹਾਰਿਆ ਕੋਈ ਜਿੱਤਿਆ, ਇਹ ਮਾਇਨੇ ਬਿਲਕੁਲ ਨਹੀਂ ਰੱਖਦਾ। ਮੈਦਾਨ ਨਹੀਂ ਬਸ ਛੱਡਣਾ, ਲੱਗੇ ਰਹੋ। ਅਸੀਂ ਵੀ ਲੱਗੇ ਹੀ ਹੋਏ ਹਾਂ ਹਜੇ ਤੱਕ। ਕਿਸੇ ਵੀ ਚੀਜ਼ ਤੋਂ ਤੁਸੀਂ ਕੋਈ ਉਮੀਦ ਨਾ ਰੱਖੋ, ਬਸ ਆਪਣਾ ਬੈਸਟ ਦਿੰਦੇ ਰਹੋ। ਰੱਬ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਤਰੱਕੀਆਂ ਬਖਸ਼ਦਾ ਆ। ਅਤੇ ਸਾਡੇ ਮੀਤ ਸੰਧੂ ਭਰਾ ਦਾ ਫੰਕਸ਼ਨ ਸੀ, ਸਾਨੂੰ ਬਹੁਤ ਵਧੀਆ ਲੱਗਿਆ ਆ ਕੇ। Thank you ਜੀ।
ਤੇ ਬਾਈ ਜੀ, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਜਿਹੜਾ ਮਿਹਨਤ ਕਰਦੇ ਰਹੋ, ਮੁਕਾਮ ਜਿਹੜਾ ਜ਼ਰੂਰ ਮਿਲਦਾ, ਪਰ ਕੁਛ ਜਿਹੜੇ ਨੇ ਇਵੇਂ ਦੇ ਹੁੰਦੇ ਨੇ ਕਿ ਇੱਕ ਪ੍ਰੋਗਰਾਮ ਜਿਹੜਾ ਅਟੈਂਡ ਕਰਦੇ ਨੇ, ਉਸਦੇ ਵਿੱਚ ਸਫਲਤਾ ਨਹੀਂ ਮਿਲਦੀ, ਤਾਂ ਕਈ ਵਾਰ ਜਿਹੜਾ ਮਾਯੂਸ ਹੋ ਜਾਂਦੇ ਆ, ਅਗਲਾ ਸਟੈਪ ਨਹੀਂ ਅਹ ਚੱਕਦੇ ਹੈਗੇ ਜਾਂ ਅੱਗੇ ਜਿਹੜਾ ਨਹੀਂ ਕੋਸ਼ਿਸ਼ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਨੈਗੇਟਿਵਿਟੀ ਬਹੁਤ ਵੱਡੀ ਚੀਜ਼ ਆ, ਇਹਨੂੰ ਤੁਹਾਨੂੰ ਇਗਨੋਰ ਕਰਨਾ ਹੀ ਪੈਣਾ। ਜੇ ਤੁਸੀਂ ਆਪਣੀ ਲਾਈਫ 'ਚ ਅੱਗੇ ਵਧਣਾ, ਇਹਨੂੰ ਇਗਨੋਰ ਹੀ ਕਰਨਾ ਪੈਣਾ। ਨੈਗੇਟਿਵ ਪੀਪਲ ਨੂੰ, ਨੈਗੇਟਿਵ ਲੋਕਾਂ ਨੂੰ, ਨੈਗੇਟਿਵ ਟਾਈਮ ਸਮਾਂ ਮਾੜਾ ਆ ਜਾਂਦਾ ਕਈ ਵਾਰੀ, ਉਹ ਸਾਰੀ ਚੀਜ਼ਾਂ ਨੂੰ ਤੁਹਾਨੂੰ ਇਗਨੋਰ ਕਰਕੇ ਅੱਗੇ ਵਧਣਾ ਹੀ ਪਊਗਾ, ਤਾਂ ਹੀ ਤੁਸੀਂ ਜਾ ਕੇ ਜਿੱਤ ਹਾਸਲ ਕਰ ਸਕਦੇ ਹੋ। ਜੇ ਤੁਸੀਂ ਮੈਦਾਨ ਛੱਡ ਕੇ ਭੱਜ ਗਏ, ਬਸ ਫਿਰ ਤੁਹਾਡੀ ਗੇਮ ਓਵਰ ਆ। ਹਾਂਜੀ
ਦੋ ਸ਼- ਅਹ ਜਿਹੜੇ ਸ਼ਬਦ ਸਾਡੇ ਚੈਨਲ ਦੇ।
ਹਾਂਜੀ, ਮੈਂ ਸੁਣਾ ਦਿੰਦਾ। ਗਾਣਾ ਆਇਆ ਸੀਗਾ ਪਿੱਛੇ ਜਿਹੇ ਨੂੰ ਨਵਾਂ। ਤੈਨੂੰ ਲੱਗਾ ਰੋਂਦਾ ਹੋਣਾ ਨਾ ਬਿੱਲੋ ਨਾ, ਸੈਡ ਗਾਣੇ ਗਾਉਂਦਾ ਹੋਣਾ ਨਾ ਬਿੱਲੋ ਨਾ, ਚੈਟ ਤੇਰੀ ਮੇਰੀ ਜੋ ਪੁਰਾਣੀ ਗੋਰੀਏ, ਕਿੱਥੇ ਜੱਟ ਤੋਂ ਡਿਲੀਟ ਕੀਤੀ ਜਾਣੀ ਗੋਰੀ, ਪਤਾ ਇੱਕਦਮ ਜਾਣੀ ਨੀ ਭਲਾਈ, ਕਿਰਾ ਤਾਂ ਫਾਹਾ ਵੱਢ ਦੇਈਦਾ, ਸੂਟਾ ਖਿੱਚ ਕੇ ਰਕਾਨੇ ਤੇਰੀ ਯਾਦ ਦਾ, ਬੱਦਲਾਂ 'ਚ ਛੱਡ ਦੇਈਦਾ। Thank you.
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਬਾਈ ਇੱਥੇ ਮੌਜੂਦ ਸਨ। ਐਮ ਐਸ ਐਂਟਰਟੇਨਮੈਂਟ ਦੇ ਵੱਲੋਂ ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਸੀ, ਉਸ ਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਅ, ਜੋ ਅ, ਇੱਥੇ ਜਿਹੜਾ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਨੂੰ ਵੀ ਜਿਹੜੀਆਂ ਮੁਬਾਰਕਾਂ ਦਿੱਤੀਆਂ ਨੇ ਤੇ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਜਿਹੜਾ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀਆਂ ਅ, ਦਿੰਦੇ ਹਾਂ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਮਾਨ, KHABAR AASPAAS, Zirakpur.